ਤੁਹਾਡੀ ਜ਼ਿੰਦਗੀ 'ਚ ਇਹ ਜ਼ਰੂਰੀ ਨਹੀਂ ਕਿ ਤੁਹਾਨੂੰ ਕਿਸ ਨੇ ਦੁੱਖ ਦਿੱਤਾ ਜਾਂ ਕਿਸ ਨੇ ਤੁਹਾਡਾ ਦਿਲ ਦੁਖਾਇਆ, ਸਗੋਂ ਇਹ ਜ਼ਰੂਰੀ ਹੈ ਕਿ ਕਿਸ ਨੇ ਤੁਹਾਨੂੰ ਦੁਬਾਰਾ ਹੱਸਣਾ ਸਿਖਾਇਆ। ਕਈ ਵਾਰ ਸਾਡੀ ਜ਼ਿੰਦਗੀ 'ਚ ਕੁਝ ਲੋਕ ਬਸ ਕੁਝ ਪਲਾਂ ਦੀ ਹੀ ਖੁਸ਼ੀ ਬਣ ਕੇ ਆਉਂਦੇ ਨੇ। ਕਿਸੇ ਦੀ ਜ਼ਿੰਦਗੀ ਵਿੱਚੋਂ ਚਲੇ ਜਾਣਾ ਬਿਲਕੁਲ ਗਲਤ ਨਹੀਂ ਹੈ, ਜੇਕਰ ਤੁਹਾਨੂੰ ਲੱਗਦਾ ਕਿ ਤੁਸੀਂ ਉਹਨਾਂ ਲਈ ਕੋਈ ਖਾਸ ਅਹਿਮੀਅਤ ਨਹੀਂ ਰੱਖਦੇ। ਤੁਹਾਨੂੰ ਹਮੇਸ਼ਾ ਕਿਸੇ ਹੋਰ ਦੀ ਜ਼ਿੰਦਗੀ 'ਚ ਆਪਣੀ ਜਗ੍ਹਾ ਪਤਾ ਹੋਣੀ ਚਾਹੀਦੀ ਹੈ। ਜੇਕਰ ਲੋੜ ਤੋਂ ਜ਼ਿਆਦਾ ਕਿਸੇ ਤੋਂ ਉਮੀਦ ਰੱਖੋਗੇ ਤਾਂ ਤੁਸੀਂ ਆਪਣੇ ਆਪ ਨੂੰ ਹੀ ਦੁੱਖ ਪਹੁੰਚਾਓਗੇ। ਕਦੇ ਵੀ ਉਸ ਜਗ੍ਹਾ ਜਾਂ ਇਨਸਾਨ ਕੋਲ ਮੁੜ ਕੇ ਨਾ ਜਾਓ ਜਿੱਥੇ ਤੁਹਾਨੂੰ ਠੋਕਰ ਵੱਜੀ ਹੋਵੇ, ਜਿਸ ਨੇ ਤੁਹਾਡਾ ਦਿਲ ਤੋੜਿਆ ਹੋਵੇ, ਕਿਉਂਕਿ ਜੇਕਰ ਉਸ ਇਨਸਾਨ ਲਈ ਤੁਹਾਡਾ ਪਿਆਰ ਹੀ ਕਾਫੀ ਨਹੀਂ ਸੀ ਤਾਂ ਤੁਹਾਡੇ ਸ਼ਬਦਾਂ ਨਾਲ ਵੀ ਉਸ ਨੂੰ ਕੋਈ ਫਰਕ ਨਹੀਂ ਪੈਣ ਵਾਲਾ। ਜੇਕਰ ਤੁਹਾਨੂੰ ਅੱਗੇ ਵਧਣ ਲੱਗਿਆਂ ਤਕਲੀਫ ਹੋਵੇ, ਭਾਵ ਕਿਸੇ ਦੀ ਜ਼ਿੰਦਗੀ ਵਿੱਚੋਂ ਜਾਣ ਲੱਗਿਆਂ ਦੁੱਖ ਹੋਵੇ, ਇਸ ਤੋਂ ਜ਼ਿਆਦਾ ਦੁੱਖ ਕਿਸੇ ਗੱਲ ਤੋਂ ਨਹੀਂ ਹੁੰਦਾ ਜਦੋਂ ਉਹੀ ਇਨਸਾਨ ਤਕਲੀਫ ਪਹੁੰਚਾਵੇ ਜਿਸ ਤੋਂ ਤੁਸੀਂ ਕਦੇ ਵੀ ਇਹ ਉਮੀਦ ਨਾ ਕੀਤੀ ਹੋਵੇ, ਤਾਂ ਉਹ ਤੁਹਾਨੂੰ ਇੱਦਾਂ ਦੇ ਇਨਸਾਨ ਨਾਲ ਮਿਲਵਾ ਵੀ ਸਕਦਾ ਹੈ ਜਿਸ ਨੂੰ ਪਾਉਣ ਬਾਰੇ ਤੁਸੀਂ ਕਦੇ ਨਾ ਸੋਚਿਆ ਹੋਵੇ। ਕਦੇ ਵੀ ਇੱਦਾਂ ਦੇ ਇਨਸਾਨ ਲਈ ਆਪਣਾ ਵਕਤ ਬਰਬਾਦ ਨਾ ਕਰੋ ਜੋ ਤੁਹਾਡੇ ਨਾਲ ਸਿਰਫ ਉਸ ਸਮੇਂ ਹੀ ਰਹੇ ਜਦੋਂ ਤੁਸੀਂ ਉਸ ਦੇ ਕੰਮ ਆ ਸਕੋ। ਜਦੋਂ ਕਿਸੇ ਮੁਸੀਬਤ ਦਾ ਹੱਲ ਨਾ ਹੋਵੇ, ਉਹ ਫਿਰ ਮੁਸੀਬਤ ਨਹੀਂ ਰਹਿ ਜਾਂਦੀ, ਸਗੋਂ ਉਹ ਇੱਕ ਸੱਚ ਬਣ ਜਾਂਦਾ ਹੈ ਜਿਸ ਨੂੰ ਅਪਣਾ ਲੈਣ ਵਿੱਚ ਹੀ ਭਲਾਈ ਹੁੰਦੀ ਹੈ। ਕਿਸੇ ਤੋਂ ਜ਼ਿਆਦਾ ਉਮੀਦਾਂ ਲਗਾ ਕੇ ਹੀ ਅਸੀਂ ਕਈ ਵਾਰ ਖੁਦ ਨੂੰ ਦੁੱਖ ਪਹੁੰਚਾ ਲੈਂਦੇ ਹਾਂ। ਹਮੇਸ਼ਾ ਯਾਦ ਰੱਖੋ, ਹਰ ਕੋਈ ਚਾਹੇਗਾ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਚੰਗਾ ਕਰੋ, ਪਰ ਕਦੇ ਵੀ ਕੋਈ ਇਹ ਨਹੀਂ ਚਾਹੇਗਾ ਕਿ ਤੁਸੀਂ ਉਸ ਨਾਲੋਂ ਜ਼ਿਆਦਾ ਚੰਗਾ ਕਰੋ।
ਤਕਲੀਫ ਹੋਣੀ ਜਾਂ ਦੁੱਖ ਪਹੁੰਚਾਉਣਾ ਜ਼ਿੰਦਗੀ ਜਿਉਣ ਦਾ ਇੱਕ ਹਿੱਸਾ ਹੈ, ਪਰ ਜੇਕਰ ਅੱਜ ਤੁਸੀਂ ਉਸ ਵਿੱਚੋਂ ਬਾਹਰ ਨਹੀਂ ਆਓਗੇ ਤਾਂ ਤੁਹਾਡੀ ਸਾਰੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਜੇਕਰ ਤੁਸੀਂ ਕਦੇ ਆਪਣੇ ਆਪ ਨੂੰ ਤਕਲੀਫ ਵਿੱਚ ਪਾਵੋ ਤਾਂ ਸਮਝ ਜਾਣਾ ਕਿ ਤੁਹਾਡਾ ਮਾਲਕ ਜਾਣੀ ਕਿ ਈਸ਼ਵਰ ਇਹੀ ਚਾਹੁੰਦਾ ਹੈ ਕਿ ਜਿੱਤ ਤੁਹਾਡੀ ਹੀ ਹੋਵੇ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰੋ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਨਾ ਭੁੱਲਣਾ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖਣਾ। ਧੰਨਵਾਦ।